ਅੱਜ ਬਾਪੂ Fauja Singh ਨੂੰ ਸਾਰੀ ਦੁਨੀਆ ਯਾਦ ਕਰ ਰਹੀ ਹੈ। ਅੰਤਿਮ ਵਿਦਾਈ ਦਾ ਉਹ ਦਿਨ ਹੈ ਜਿਸ ਦਿਨ ਪਰਿਵਾਰ ਤੋਂ ਲੈ ਕੇ, ਪਿੰਡ ਵਾਸੀਆਂ ਤੋਂ ਲੈ ਕੇ ਹਰ ਕੋਈ ਜਿਨ੍ਹਾਂ ਦੇ ਲਈ ਉਹਨਾਂ ਦੀ ਜ਼ਿੰਦਗੀ ਇੱਕ ਪ੍ਰੇਰਣਾ ਹੈ, ਹਰ ਕੋਈ ਇੱਥੇ ਮੌਜੂਦ ਹੈ। ਆਖਰੀ ਪਲਾਂ ਦੇ ਵਿੱਚ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਮੈਨੂੰ ਲੱਗਦਾ ਹੈ ਕਿ ਦੁਨੀਆ ਦਾ ਹਰ ਬੰਦਾ ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਣਾ ਲਏਗਾ, ਕਿਉਂਕਿ ਉਹਨਾਂ ਦੇ ਆਨੀ ਸਾਨੀ ਉਹਨਾਂ ਦੇ ਕੋਲ ਕੋਈ ਵੀ ਨਹੀਂ ਜਿਹੜਾ ਉਹਨਾਂ ਦਾ ਮੁਕਾਬਲਾ ਕਰ ਸਕੇ। 114 ਸਾਲ ਦੀ ਸਰ ਉਮਰ, ਕੀ ਕਹਿਣਾ ਚਾਹੁੰਦੇ ਹੋ?
ਕੋਈ ਇੱਕ ਬਹੁਤ ਕਮਾਲ ਦੀ ਸ਼ਖਸੀਅਤ ਸਨ। ਆਮ ਬੰਦਾ ਜਦੋਂ 70-80 ਤੋਂ ਉੱਪਰ ਜਾਂਦਾ ਨਾ, ਉਹਦੀ ਜ਼ਿੰਦਗੀ ਜਿਊਣ ਦੀ ਖਾਹਿਸ਼ ਘਟੀ ਜਾਂਦੀ। ਉਹਨਾਂ ਨਾਲ ਗੱਲ ਵੀ ਕਰੋਗੇ ਤੇ ਕਹਿਣਗੇ ਜੀ ਹੁਣ ਤਾਂ ਪਤਾ ਨਹੀਂ ਕਦੋਂ ਹੁਕਮ ਆ ਜਾਣਾ। ਪਰ ਉਹ ਇਨਸਾਨ ਸੀਗੇ ਜਿਨ੍ਹਾਂ ਨੇ 90 ਸਾਲ ਤੋਂ ਬਾਅਦ ਜਾ ਕੇ ਇੱਕ ਪਰਿਵਾਰਕ ਸਦਮੇ ਤੋਂ ਬਾਅਦ ਮਨ ਬਣਾਇਆ ਕਿ ਮੈਂ ਬਾਹਰ ਨਿਕਲਣਾ, ਵੀ ਅੰਦਰ ਬੈਠ ਕੇ ਨਹੀਂ ਸਰਨਾ, ਤੇ ਖੇਡਾਂ ਨਾਲ ਜੁੜੇ, ਮੈਰਾਥਨ ਦੀ ਤਿਆਰੀ ਸ਼ੁਰੂ ਕੀਤੀ ਤੇ 100 ਸਾਲ ਦੀ ਉਮਰ ਤੋਂ ਵੱਧ ਜਾ ਕੇ ਮੈਰਾਥਨ ਰੇਸ ਜਿਹੜੀ ਹੈ ਜਿੱਤੀ, ਦੁਨੀਆ ਦੇ ਵਿੱਚ ਇੱਕ ਵੱਖਰਾ ਮੁਕਾਮ। ਔਰ ਭਾਵੇਂ ਉਹ ਰਵਾਇਤੀ ਖੇਡਾਂ ਜਿਵੇਂ ਓਲੰਪਿਕ, ਏਸ਼ੀਆ, ਦੂਜੇ ਤੀਜੇ 'ਚ ਕਦੀ ਨਹੀਂ ਗਏ, ਪਰ ਕਿੱਡਾ ਵੱਡਾ ਮਾਣ ਹੈ ਕਿ 2004 ਦੀਆਂ ਓਲੰਪਿਕ ਦੇ ਵਿੱਚ ਵੀ, 8 ਦੇ ਵਿੱਚ ਵੀ, 12 ਦੇ ਵਿੱਚ ਵੀ ਮਿਸਾਲ ਉਹਨਾਂ ਦੇ ਹੱਥ 'ਚ ਫੜਾਈ ਜਾਂਦੀ ਸੀ, ਕਿਉਂਕਿ ਦੁਨੀਆ ਨੂੰ ਇੱਕ ਸਪੋਰਟਸ ਦਾ ਲੈਵਲ ਹੀ ਉੱਚਾ ਹੋ ਜਾਂਦਾ ਸੀ ਜਦੋਂ ਸਰਦਾਰ Fauja Singh ਹੋਰਾਂ ਦੇ ਹੱਥ ਦੇ ਵਿੱਚ ਮਿਸਾਲ ਜਾਂਦੀ ਸੀ। ਇਸ ਕਰਕੇ ਪੰਜਾਬੀਆਂ ਦਾ ਨਾਮ ਉਹਨਾਂ ਨੇ ਸਾਰੀ ਦੁਨੀਆ 'ਚ ਰੋਸ਼ਨ ਕੀਤਾ। ਸਿੱਖ ਕੌਮ ਦੇ ਤਾਂ ਅੰਬੈਸਡਰ ਸੀਗੇ, ਦਸਤਾਰ ਨਾਲ ਕਿੰਨਾ ਪਿਆਰ ਸੀਗਾ,
ਟਰਬਨ ਟੋਰਨਾਡੋ ਕਿਹਾ ਗਿਆ ਉਹਨਾਂ ਨੂੰ।
ਔਰ ਉਹਨਾਂ ਦੀ ਇੰਟਰਵਿਊ ਮੈਂ ਸੁਣਿਆ ਸੀ ਵੀ ਮੈਨੂੰ ਕਹਿੰਦੇ ਕਿ ਦਸਤਾਰ ਬੰਨ੍ਹ ਕੇ ਤੁਸੀਂ ਦੌੜ ਨਹੀਂ ਸਕਦੇ, ਤੇ ਕਹਿੰਦੇ ਜੀ ਮੈਂ ਤਾਂ ਦੌੜਨਾ ਹੀ ਦਸਤਾਰ ਕਰਕੇ ਆ, ਫਿਰ ਮੈਂ ਦੌੜਨਾ ਕਿਉਂ ਆ? ਤੇ ਉਹਨਾਂ ਨੇ ਸਟੈਂਡ ਲਿਆ ਤੇ ਉਹਨਾਂ ਨੂੰ ਆਪਣੇ ਰੂਲਸ ਅਮੈਂਡ ਕਰਨੇ ਪਏ ਕਿ ਦਸਤਾਰ ਦੇ ਨਾਲ ਹੀ। ਇਸ ਕਰਕੇ ਉਹ ਸਿੱਖੀ ਦੀ ਸ਼ਾਨ ਸੀਗੇ ਔਰ ਮਿੱਟੀ ਨਾਲ ਕਿੰਨਾ ਪਿਆਰ ਸੀਗਾ ਵੀ ਸਾਰੀ ਉਮਰ ਰਹੇ ਤਾਂ ਬਾਹਰ ਆ, ਅੰਤਮ ਸਵਾਸ ਆਪਣੇ ਪਿੰਡ ਦੇ ਵਿੱਚ ਆ ਕੇ ਦਿੱਤਾ।
ਇੱਕ ਕਿੱਸਾ ਉਹਨਾਂ ਦਾ ਬੜਾ ਵਾਇਰਲ ਹੋ ਰਿਹਾ ਕਿ ਕੈਨੇਡਾ ਜਾਂਦੇ ਆ ਪਰ ਬਿਮਾਰ ਸੀ, ਕਹਿੰਦੇ ਮੈਂ ਬਿਮਾਰ ਜ਼ਰੂਰ ਹਾਂ ਪਰ ਮੈਂ ਮਰਨਾ ਨਹੀਂ, ਇੱਥੇ ਮੈਨੂੰ ਮੇਰੇ ਪਿੰਡ ਛੱਡ ਆਓ ਨਾ।
ਇਹੀ ਮੈਂ ਕਹਿ ਰਿਹਾ ਕਿ ਬੜੀ ਇੱਕ ਵੱਖਰੀ ਤਰ੍ਹਾਂ ਦੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਇੱਕ ਆਪਣੀ ਹਿੰਮਤ ਦੇ ਨਾਲ ਸਾਰੇ ਪੰਜਾਬੀਆਂ ਦਾ, ਸਾਰੀ ਸਿੱਖ ਕੌਮ ਦਾ ਇੱਕ ਜਿਹੜਾ ਹੈਗਾ ਦੁਨੀਆ ਦੇ ਵਿੱਚ ਨਾਮ ਕਾਇਮ ਕਰ ਦਿੱਤਾ ਔਰ ਐਡੀ ਲੰਬੀ ਉਹਨਾਂ ਨੂੰ ਜ਼ਿੰਦਗੀ ਅਕਾਲ ਪੁਰਖ ਨੇ ਬਖਸ਼ੀ ਔਰ ਬੜੇ ਸੰਤੁਸ਼ਟ ਸੀਗੇ। ਇੱਕ ਸੰਤ ਆਤਮਾ ਜਿਵੇਂ ਹੁੰਦੀ ਹੈ ਨਾ, ਇੱਕ ਸਹਿਜ, ਇੱਕ ਠਹਿਰਾਓ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ, ਕੋਈ ਨੈਗੇਟਿਵਿਟੀ। ਅਸੀਂ ਵੀ ਕਈ ਵਾਰੀ ਵੱਡੇ ਜਿਹੜੇ ਕੋਈ ਖੇਡ ਸਮਾਗਮ ਹੁੰਦੇ ਉੱਥੇ ਉਹਨਾਂ ਨੂੰ ਸਨਮਾਨ ਵਾਸਤੇ ਕਈ ਵਾਰੀ ਬੁਲਾਇਆ ਜਾਂਦਾ, ਤਾਂ ਇੱਕ ਪੋਜ਼ਿਟਿਵ ਸ਼ਖਸੀਅਤ ਦੇ ਦਰਸ਼ਨ ਕਰਕੇ ਤੁਹਾਨੂੰ ਆਪ ਤੁਸੀਂ ਮੋਟੀਵੇਟ ਹੁੰਦੇ ਹੋ। ਮਾਤਾ ਮਾਨ ਕੌਰ ਸੀਗੇ, ਇਹ ਸਨ, ਇਹਨਾਂ ਨੇ ਬਹੁਤ ਇੰਸਪਾਇਰ ਕੀਤਾ ਯੰਗਰ ਜਨਰੇਸ਼ਨ ਨੂੰ ਨਹੀਂ, ਵੱਡਿਆਂ ਨੂੰ ਵੀ, ਕਿਉਂਕਿ ਉਮਰਾਂ 'ਚ ਬਹੁਤ ਵੱਡੇ ਆ ਤੇ ਹਰ ਇੱਕ ਨੂੰ ਹੌਸਲਾ ਦਿੱਤਾ ਇਹਨਾਂ ਨੇ ਕਿ ਹਾਲੇ ਬਹੁਤ ਟਾਈਮ ਹੈ, ਤੁਸੀਂ ਸਾਰੇ ਚੱਲੋ।
ਕੋਈ ਇਸ ਤਰੀਕੇ ਦੀ ਕੋਈ ਗੱਲਬਾਤ ਜਾਂ ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਣਾ ਜੋ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰੱਖੋ?
ਨਹੀਂ, ਪ੍ਰੇਰਨਾ ਤਾਂ ਦੇਖੋ ਨਾ, ਇਸ ਤੋਂ ਵੱਡੀ ਕੀ ਗੱਲ ਹੈ ਕਿ ਇੱਕ ਤਾਂ ਉਹਨਾਂ ਨੇ ਉਮਰ ਨੂੰ ਮਨਫੀ ਕਰ ਦਿੱਤਾ ਕਿ ਕਿਸੇ ਵੀ ਕੰਮ ਕਰਨ ਦੀ ਕੋਈ ਏਜ ਨਹੀਂ ਹੈਗੀ, ਵੀ ਤੁਹਾਡਾ ਦ੍ਰਿੜਤਾ ਚਾਹੀਦੀ ਹੈ, ਨਿਸ਼ਾਨਾ ਚਾਹੀਦਾ। ਦੂਜੀ ਗੱਲ ਹੈ ਕਿ ਸਮੇਂ ਮਾੜੇ ਚੰਗੇ ਹੁੰਦੇ ਆ, ਤੇ ਉਹਦੇ ਵਿੱਚ ਵੀ ਸਟਰਗਲ ਕਰੋ, ਬਾਹਰ ਨਿਕਲੋ। ਆਮ ਅਕਸਰ ਅਸੀਂ ਨਿੱਕਾ ਜਿਹਾ ਵੀ ਨੁਕਸਾਨ ਹੋ ਜਾਂਦਾ ਤੇ ਡਿਪਰੈਸ਼ਨ ਲਾ ਲੈਂਦੇ ਹਾਂ। ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਬੜੀ ਛੇਤੀ ਡਿਪਰੈਸ਼ਨ 'ਚ ਆ ਜਾਂਦੀ ਹੈ, ਪਰ ਫਾਈਟ ਕਰੋ। ਇਹ ਜਿਹੜੀ ਅੱਜ ਕੱਲ੍ਹ ਘਾਟ ਹੈ, ਇਹ ਬਹੁਤ ਵੱਡਾ ਹੈ। ਸਹਿਜ ਕਿੰਨਾ ਹੈਗਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਔਰ ਆਪਣੇ ਕਲਚਰ ਦੇ ਨਾਲ ਕਿੰਨੀ ਅਟੈਚਮੈਂਟ ਆ, ਜਿਹੜੀ ਅੱਜ ਕੱਲ੍ਹ ਅਸੀਂ ਅਕਸਰ ਗਵਾ ਦਿੰਦੇ ਹਾਂ। ਤੇ ਕਿੰਨੀ ਕਲਚਰਲ ਟੈਂਡ ਆ, ਸਾਬਤ ਸੂਰਤ ਰਹਿਣਾ, ਸਾਰੀ ਉਮਰ ਵਿਦੇਸ਼ਾਂ 'ਚ ਹੀ ਘੁੰਮਦੇ ਰਹੇ ਨਾ। ਸਾਡੇ ਕਹਿੰਦੇ ਜੀ ਔਖਾ ਹੋ ਜਾਂਦਾ, ਦੂਜਾ ਹੋ ਜਾਂਦਾ, ਤੇ ਉਹਨਾਂ ਨੇ ਦੌੜਨ ਤੇ ਮਨਾ ਕਰ ਦਿੱਤਾ ਵੀ ਮੇਰੀ ਤੇ ਕਲਚਰਲ ਆਇਡੈਂਟੀਟੀ ਹੈ, ਮੇਰਾ ਇਹ ਧਾਰਮਿਕ ਮੇਰਾ ਅਕੀਦਾ, ਮੈਂ ਇਸ ਤੋਂ ਬਗੈਰ ਨਹੀਂ ਕਰਦਾ। ਔਰ ਮੰਨਣੀ ਪਈ ਦੁਨੀਆ ਨੂੰ ਉਹਨਾਂ ਦੀ ਗੱਲ।
ਕੋਈ ਯਾਦਗਾਰ, ਕੋਈ ਐਦਾਂ ਦੀ ਚੀਜ਼ ਸੋਚ ਰਹੇ ਹੋ ਜਿਸ ਬੰਦੇ ਨੇ ਸਿੱਖੀ ਅੱਗੇ ਲੈ ਕੇ ਗਿਆ, ਦਸਤਾਰ ਦਾ ਨਾਮ ਜਿਨ੍ਹਾਂ ਨੇ ਉੱਚਾ ਕੀਤਾ, ਕੁਛ ਐਦਾਂ ਦੀ ਚੀਜ਼ ਹੋਣੀ ਚਾਹੀਦੀ ਹੈ ਜੋ ਨੌਜਵਾਨ ਵੀ ਉਸ ਨੂੰ ਦੇਖਣ, ਜੋਸ਼ ਭਰਨ?
ਵੱਡੀ ਗੱਲ ਹੈ ਕਿ ਇਹੋ ਜਿਹੀਆਂ ਸ਼ਖਸੀਅਤਾਂ ਦਾ ਇਤਿਹਾਸ ਸਕੂਲਾਂ ਦੇ ਵਿੱਚ ਤੇ ਯੂਨੀਵਰਸਿਟੀਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਣਾ ਚਾਹੀਦਾ। ਇਹ ਬੜੀਆਂ ਮੋਟੀਵੇਟਿਵ ਗੱਲਾਂ ਹੁੰਦੀਆਂ ਕੁਛ ਹੋਰ ਚੀਜ਼ਾਂ ਪੜ੍ਹਾਉਣ ਨਾਲੋਂ। ਇਹਨਾਂ ਦੀ ਲਾਈਫ ਹਿਸਟਰੀ, ਇਹਨਾਂ ਦੀ ਸਟਰਗਲ, ਇਹ ਸਿਲੇਬਸ ਦੀਆਂ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਜਾਣੀ ਚਾਹੀਦੀ ਹੈ ਤਾਂ ਜੋ ਸਦੀਵੀ ਉਹਨਾਂ ਦੀ ਇੱਕ ਪ੍ਰੇਰਨਾ ਆਉਣ ਵਾਲੀਆਂ ਜਨਰੇਸ਼ਨ ਵਾਸਤੇ ਬਣ ਜਾਏ। ਦੂਜੀ ਗੱਲ ਹੈ ਕਿ ਉਹ ਆਪਣੇ ਆਪ ਦੇ ਵਿੱਚ ਐਡੇ ਵੱਡੇ ਸਨ, ਜੇ ਹੁਣ ਉਹਨਾਂ ਦੇ ਨਾਂ ਤੇ ਇੱਕ ਛੋਟਾ ਜਿਹਾ ਸਟੇਡੀਅਮ ਬਣਾ ਦਿਓਗੇ, ਗੱਲ ਨਹੀਂ ਬਣੇਗੀ।
ਧੰਨਵਾਦ।
ਇੱਕ ਵਿਅਕਤੀ ਨੇ ਇਕੱਲੇ ਨੇ ਆਪਣਾ ਕੱਦ ਐਡਾ ਵੱਡਾ ਕਰਤਾ ਤੇ ਹੁਣ ਸਰਕਾਰਾਂ ਨੂੰ ਉਹ ਕੱਦ ਕਾਇਮ ਕਿੱਦਾਂ ਰੱਖਣਾ, ਯਾਦਗਾਰ ਉਸ ਸਟੇਚਰ ਦੀ ਹੋਣੀ ਚਾਹੀਦੀ ਹੈ। ਇਸ ਕਰਕੇ ਵੱਡੀ ਕੋਈ ਚੀਜ਼ ਬਣੇ ਜਿਹੜਾ ਲੱਗੇ ਵੀ ਇਹ ਜਿਹੜੀ ਹੈ ਬਾਪੂ ਫੌਜਾ ਸਿੰਘ ਦੀ ਯਾਦਗਾਰ ਹੈ, ਤਾਂ ਮੈਂ ਸਮਝਦਾ ਇੱਕ ਵੱਡੀ ਸੇਵਾ ਸਮਾਜ ਦੀ ਹੋਊਗੀ। ਸਰਕਾਰਾਂ ਨੂੰ ਕਰਨਾ ਚਾਹੀਦਾ, ਸਟੇਟ ਗਵਰਨਮੈਂਟ ਨੂੰ ਵੀ, ਕੇਂਦਰ ਸਰਕਾਰ ਨੂੰ ਵੀ, ਦੋਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੌਕਾ ਕਰਨਾ ਚਾਹੀਦਾ।
ਸੋ ਬਿਲਕੁਲ ਸਰਦਾਰ ਦਲਜੀਤ ਸਿੰਘ ਚੀਮਾ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਫਾਈਟ ਕਰੋ, ਕਦੇ ਵੀ ਰੁਕੋ ਨਾ, ਤੇ ਯਾਦਗਾਰ ਜਿਹੜੀ ਹੈ ਸਰਕਾਰਾਂ ਨੂੰ ਜ਼ਰੂਰ ਉਹਨਾਂ ਦੀ ਕਾਇਮ ਕਰਨੀ ਚਾਹੀਦੀ ਹੈ, ਹਰ ਕੋਈ ਉਹਨਾਂ ਤੋਂ ਸੇਧ ਲੈ ਸਕੇ ਤੇ ਕਦੇ ਵੀ ਨਾ ਭੁੱਲੇ।